ਪੰਜਾਬ ਦੀ ਰਾਜਨੀਤੀ 'ਚ ਅੱਜ ਉਸ ਵੇਲੇ ਇੱਕ ਵੱਡਾ ਧਮਾਕਾ ਹੋਇਆ ਜਦੋਂ ਮੁੱਖ ਮੰਤਰੀ bhagwant mann ਨੇ ਐਲਾਨ ਕਰ ਦਿੱਤਾ ਕਿ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਆਮ ਆਦਮੀ ਪਾਰਟੀ ਆਪ ਚੋਣ ਲੜੇਗੀ। ਸੋ ਸਥਿਤੀ ਸਪਸ਼ਟ ਹੋ ਗਈ ਹੈ। ਪਿਛਲੇ ਲੰਮੇ ਸਮੇਂ ਤੋਂ ਜਿਹੜਾ ਘਮਸਾਨ ਮੱਚਿਆ ਸੀ ਲੋਕ ਸਭਾ ਸੀਟਾਂ ਨੂੰ ਲੈ ਕੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਕਾਰ ਗੱਠਜੋੜ ਹੋਏਗਾ ਕਿ ਨਹੀਂ, ਜੋ ਹੁਣ ਮੁੱਖ ਮੰਤਰੀ ਨੇ ਐਲਾਨ ਕੀਤਾ ਉਹਦੇ ਮੁਤਾਬਕ ਇਹ ਹੈ ਕਿ ਸਾਰੀਆਂ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਚੋਣ ਲੜੇਗੀ। ਇਹ ਵੀ ਸਹੀ ਹੈ ਕਿ ਮੁੱਖ ਮੰਤਰੀ bhagwant mann ਲਗਾਤਾਰ ਪਿਛਲੇ ਕਈ ਦਿਨਾਂ ਤੋਂ ਇਹ ਗੱਲ ਆਖ ਰਹੇ ਸੀ ਕਿ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਚੋਣ ਲੜਾਂਗੇ, ਆਪ ਦੀ ਝੋਲੀ 'ਚ ਪਾਵਾਂਗੇ 13 ਤੇ ਬਾਕੀ ਨੂੰ ਦੇਵਾਂਗੇ 0। ਸੋ ਮੁੱਖ ਮੰਤਰੀ bhagwant mann ਦਾ ਵੱਡਾ ਐਲਾਨ ਹੈ, ਜਿਸ ਨਾਲ ਇਹ ਗੱਲ ਤੈਅ ਹੋ ਗਈ ਹੈ ਕਿ ਹੁਣ ਪੰਜਾਬ ਦੀ ਮੁੱਖ ਵਿਰੋਧੀ ਧਿਰ ਤੇ ਹਾਕਮ ਧਿਰ ਆਹਮਣੋ ਸਾਹਮਣੇ ਆ ਰਿਹਾ ਹੈ ਚੋਣ ਮੈਦਾਨ ਦੇ ਵਿੱਚ। ਮੁੱਖ ਮੰਤਰੀ bhagwant mann ਨੇ ਕੈਬਨਿਟ ਦੀ ਜਿਹੜੀ ਮੀਟਿੰਗ ਹੋਈ ਹੈ ਉਹ ਤੋਂ ਫੌਰੀ ਬਾਅਦ ਜਰਨਲਿਸਟਾਂ ਦੇ ਇੱਕ ਸਵਾਲ ਦੇ ਜਵਾਬ 'ਚ ਇਹ ਗੱਲ ਵੀ ਕਹੀ ਹੈ ਕਿ ਮੁੱਢਲੇ ਤੌਰ ਤੇ ਕਿਹੜੀ ਸੀਟ ਤੇ ਕੌਣ ਉਮੀਦਵਾਰ ਹੋਏਗਾ, ਉਹਦੇ ਲਈ ਐਕਸਰਸਾਈਜ਼ ਵੀ ਸ਼ੁਰੂ ਹੋ ਗਈ ਹੈ। ਹਰ ਹਲਕੇ ਵਿੱਚੋਂ 3 ਜਾਂ 4 ਉਮੀਦਵਾਰ ਉਹਨਾਂ ਦੀ ਚੋਣ ਕੀਤੀ ਜਾ ਰਹੀ ਹੈ। ਉਹਨਾਂ 'ਚ ਫਿਰ ਕਿਹੜਾ ਕੈਂਡੀਡੇਟ ਸਹੀ ਹੋਏਗਾ ਉਸ ਮੁਤਾਬਕ ਫੈਸਲੇ ਲਏ ਜਾਣਗੇ। ਪਰ ਇਹ ਗੱਲ ਸਪਸ਼ਟ ਹੈ ਕਿ 13 ਸੀਟਾਂ ਲਈ ਹੀ ਹੁਣ ਚੋਣ ਕੀਤੀ ਜਾ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜਾ ਮੁੱਖ ਤੌਰ ਤੇ ਚੋਣ ਦਾ ਆਧਾਰ ਹੈ ਉਹ ਇਹੀ ਹੈ ਕਿ ਲੋਕ ਸਭਾ ਦੀ ਸੀਟ ਕਿਹੜਾ ਉਮੀਦਵਾਰ ਜਿੱਤ ਸਕਦਾ ਹੈ, ਉਹਦੇ ਮੁਤਾਬਕ ਹੀ ਫੈਸਲਾ ਲਿਆ ਜਾਵੇਗਾ। ਇਹ ਗੱਲ ਹੁਣ ਹੋਰ ਵੀ ਬੜੀ ਸਪਸ਼ਟ ਹੋ ਗਈ ਹੈ ਕਿ ਮੁੱਖ ਮੰਤਰੀ bhagwant mann ਪੰਜਾਬ ਦੀਆਂ 13 ਸੀਟਾਂ ਜਿਹੜੀਆਂ ਲੋਕ ਸਭਾ ਦੀਆਂ ਉਹਨਾਂ ਨੂੰ ਲੜਨ ਦੀ ਗੱਲ ਹੀ ਨਹੀਂ ਕਰ ਰਹੇ, ਸਗੋਂ ਇੱਕ ਤਰੀਕੇ ਨਾਲ ਪਿਛਲੇ 2 ਸਾਲ ਦਾ ਸਮਾਂ ਜਿਹੜਾ ਲੰਘ ਚੁੱਕਾ ਹੈ ਪੰਜਾਬ ਦਾ ਕੈਬਨਿਟ ਮੰਤਰੀ ਮੰਡਲ ਦਾ, ਉਹਦੀ ਪਰਫਾਰਮੈਂਸ ਨੂੰ ਲੈ ਕੇ ਪੰਜਾਬੀ ਕੀ ਫਤਵਾ ਦੇਣਗੇ, ਕੀ ਮੋਹਰ ਲਾਉਣਗੇ, ਉਸ ਦੇ ਉੱਤੇ ਵੀ ਇੱਕ ਵੱਡਾ ਸਵਾਲ ਤੇ ਵੱਡਾ ਇਮਤਿਹਾਨ ਹੋਏਗਾ ਪਾਰਲੀਮੈਂਟ ਦੀ ਚੋਣ। ਸੋ ਪਾਰਲੀਮੈਂਟ ਦੀ ਚੋਣ ਜਿੱਥੇ ਇੱਕ ਪਾਸੇ ਪੰਜਾਬ ਦੀ ਜਿਹੜੀ ਹਾਕਮ ਧਿਰ ਹੈ ਆਮ ਆਦਮੀ ਪਾਰਟੀ, ਉਹਦੇ ਲਈ 13 ਸੀਟਾਂ ਦੀ ਜਿੱਤ ਇੱਕ ਵੱਡੀ ਚੁਣੌਤੀ ਹੈ। ਦੂਜੇ ਪਾਸੇ ਕੀ ਪੰਜਾਬੀ ਜਿਹੜਾ ਹੈਗਾ ਮੁੱਖ ਮੰਤਰੀ bhagwant mann ਦੀ ਸਰਕਾਰ ਹੈ, ਉਹਦੀ ਪਰਫਾਰਮੈਂਸ ਹੈ, ਉਹਦੀ ਪਰਫਾਰਮੈਂਸ ਤੇ ਕਿੱਡਾ ਵੱਡਾ ਫਤਵਾ ਦਿੰਦੇ ਆ, ਇਸ ਤੇ ਵੀ ਨਜ਼ਰਾਂ ਟਿਕੀਆਂ ਰਹਿਣਗੀਆਂ। ਇਹ ਵੀ ਸਹੀ ਹੈ, ਜੇ ਮੈਂ ਬੀਇੰਗ ਏ ਜਰਨਲਿਸਟ ਦੇਖਾਂ, ਪਿਛਲੇ ਲੰਬੇ ਸਮੇਂ 'ਚ ਕੋਈ ਐਸੀ ਧਿਰ ਨਹੀਂ ਜਿਹਨੇ ਪੰਜਾਬ ਦੀਆਂ 13 ਦੀਆਂ 13 ਸੀਟਾਂ ਪਾਰਲੀਮੈਂਟ ਦੀਆਂ ਜਿੱਤੀਆਂ ਹੋਣ। ਇਹ ਪਹਿਲਾ ਮੌਕਾ ਹੈ ਜਦੋਂ ਮੁੱਖ ਮੰਤਰੀ bhagwant mann ਲਗਾਤਾਰ ਇਸ ਗੱਲ ਤੇ ਜ਼ੋਰ ਦੇ ਰਿਹਾ ਹੈ ਕਿ ਅਸੀਂ ਸਾਰੀਆਂ 13 ਸੀਟਾਂ ਜਿੱਤ ਕੇ ਆਪ ਦੀ ਝੋਲੀ 'ਚ ਪਾਵਾਂਗੇ। ਸੋ ਬਦਲੀਆਂ ਹੋਈਆਂ ਪ੍ਰਸਥਿਤੀਆਂ ਦੇ ਵਿੱਚ ਹੁਣ ਪੰਜਾਬ ਇੱਕ ਨਵੇਂ ਰਾਜਸੀ ਦੌਰ 'ਚ ਦਾਖਲ ਹੋ ਰਿਹਾ ਹੈ। ਕਾਂਗਰਸ ਤੇ ਆਪ ਆਹਮਣੋ ਸਾਹਮਣੇ, ਦੂਜੇ ਪਾਸੇ ਉਹਨਾਂ ਦਾ ਮੁਕਾਬਲਾ ਕਿਹੜੀਆਂ ਧਿਰਾਂ ਦੇ ਨਾਲ ਹੋਏਗਾ, ਉਹਦੇ 'ਚ ਅਕਾਲੀ ਦਲ ਸ਼ਾਮਲ ਹੈ, ਉਹਦੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੈ, ਉਹਦੇ 'ਚ BSP ਸ਼ਾਮਲ ਹੈ, ਉਹਦੇ 'ਚ ਹੋਰ ਕਈ ਅਕਾਲੀ ਧੜੇ ਵੀ ਸ਼ਾਮਲ ਹੋ ਸਕਦੇ ਹੈ। ਇਸ ਦੇ ਚੱਲਦਿਆਂ ਕਾਂਗਰਸ ਜਿਹੜੀ ਮੁੱਖ ਵਿਰੋਧੀ ਧਿਰ ਹੈ, ਆਪਣੇ ਆਪ 'ਚ ਉਹਦੇ ਲਈ ਵੀ ਇੱਕ ਵੱਡੀ ਚੁਣੌਤੀ ਬਣ ਗਈ ਹੈ, ਕਿਉਂਕਿ ਜੇ ਦੋਨੇ ਧਿਰਾਂ ਮਿਲ ਕੇ ਲੜਦੀਆਂ, ਉਹਦੇ ਫਾਇਦੇ ਤੇ ਨੁਕਸਾਨ ਇੱਕ ਦੂਜੇ ਦੇ ਲਈ ਸਾਂਝੇ ਹੋਣੇ ਸੀ। ਹੁਣ ਜੇ ਜਿੱਤ ਹੋਏਗੀ ਮੁੱਖ ਵਿਰੋਧੀ ਧਿਰ ਕਾਂਗਰਸ ਦੀ, ਤਾਂ ਉਹ ਵੀ ਉਹਦੀ ਝੋਲੀ 'ਚ ਪਏਗੀ। ਜੇ ਨੁਕਸਾਨ ਹੋਏਗਾ ਤਾਂ ਉਹਦਾ ਖਮਿਆਜ਼ਾ ਵੀ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਨੂੰ ਹੀ ਭੁਗਤਣਾ ਪਏਗਾ। ਪਰ ਇਹ ਵੀ ਸਹੀ ਹੈ ਕਿ ਕਾਂਗਰਸ ਪਾਰਟੀ ਲਗਾਤਾਰ ਇਹ ਗੱਲ ਕਹਿ ਰਹੀ ਸੀ ਕਿ ਅਸੀਂ ਜਿਹੜੀਆਂ ਪੰਜਾਬ ਦੀਆਂ ਪਾਰਲੀਮੈਂਟ ਦੀਆਂ ਸੀਟਾਂ ਆਪਣੇ ਤੌਰ ਤੇ ਚੋਣ ਲੜਾਂਗੇ, ਕਿਉਂਕਿ ਜਿੱਥੋਂ ਤੱਕ ਸਵਾਲ ਹੈ ਹਾਕਮ ਧਿਰ ਦਾ, ਕਾਂਗਰਸ ਦਾ ਦਾਅਵਾ ਹੈ ਕਿ ਪਿਛਲੇ ਸਮੇਂ 'ਚ ਆਮ ਆਦਮੀ ਪਾਰਟੀ ਨੇ ਸਰਕਾਰ ਦੇ ਚੱਲਦਿਆਂ ਕੋਈ ਵੱਡੇ ਕੰਮ ਨਹੀਂ ਕੀਤੇ, ਲੋਕਾਂ ਨੂੰ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹਨਾਂ ਗਰੰਟੀਆਂ ਤੇ ਉਹਨਾਂ ਵਾਅਦਿਆਂ ਤੇ ਖਰੇ ਨਹੀਂ ਉਤਰੇ, ਅਮਨ ਕਾਨੂੰਨ ਦੀ ਬੜੀ ਮਾੜੀ ਹਾਲਤ ਹੈ, ਇਸੇ ਤਰੀਕੇ ਨਾਲ ਫਾਈਨੈਂਸ਼ੀਅਲ ਮੁੱਦਿਆਂ ਤੇ ਬੜੀ ਮਾੜੀ ਹਾਲਤ ਹੈ, ਵਿਕਾਸ ਦੀ ਗੱਲ ਕਰਦੇ ਆ, ਸਿਹਤ ਦੀ ਗੱਲ ਕਰਦੇ ਆ, ਨਿਆਂ ਕਾਨੂੰਨ ਦੀ ਗੱਲ ਕਰਦੇ ਆ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਆਪ ਨੂੰ ਕਟਹਿਰੇ 'ਚ ਖੜਾ ਕੀਤਾ ਜਾ ਰਿਹਾ ਹੈ। ਕੀ ਹੁਣ ਜਿਹੜੀ ਹੈਗੀ ਆਪ ਦੀ ਜਿਹੜੀ ਚੁਣੌਤੀ ਹੈ, ਜੇ ਚੁਣੌਤੀ ਪੰਜਾਬੀ ਉਸ ਨੂੰ ਕਬੂਲ ਕਰਦੇ ਆ, ਕਹਿੰਦੇ ਕਿ ਇਸ ਨੇ ਕੁਝ ਨਹੀਂ ਕੀਤਾ, ਤਾਂ ਉਸ ਦਾ ਜਿਹੜਾ ਖਮਿਆਜ਼ਾ ਆਪ ਤਾਂ ਭੁਗਤੇਗੀ ਭੁਗਤੇਗੀ, ਕੀ ਉਹਦਾ ਫਲ ਜਾਂ ਸਿਹਰਾ ਜਾਂ ਉਸਦਾ ਕੋਈ ਲਾਭ ਹੋਏਗਾ ਉਹ ਕਾਂਗਰਸ ਦੀ ਝੋਲੀ ਪਏਗਾ ਜਾਂ ਅਕਾਲੀ ਦਲ? ਅਕਾਲੀ ਦਲ ਵੀ ਜਿਹੜਾ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਆਪ ਜਿਹੜੀ ਹੈਗੀ ਹੈ ਉਹ ਨਿਖੇਧ ਸਰਕਾਰ ਸਾਬਤ ਹੋਈ ਹੈ। ਪੰਜਾਬੀਆਂ ਦੇ ਲਈ ਇੱਕ ਵੱਡਾ ਮੌਕਾ ਸਾਹਮਣੇ ਆ ਰਿਹਾ। ਕੌਣ ਨਿਖੇਧ ਹੈ, ਕਿਹਨੇ ਪੰਜਾਬ ਲਈ ਕੁਝ ਕੀਤਾ ਹੈ, ਇਹ ਸਾਰਾ ਕੁਝ ਪਾਰਲੀਮੈਂਟ ਇਲੈਕਸ਼ਨ ਜਿਹੜੀ ਇੱਕ ਤਰੀਕੇ ਨਾਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਤਾਰਾ ਕਰਕੇ ਸਾਹਮਣੇ ਆ ਰਹੀ ਹੈ। ਆਉਣ ਵਾਲੇ ਦਿਨ ਪੰਜਾਬ ਦੀ ਰਾਜਨੀਤੀ 'ਚ ਇੱਕ ਨਵੀਂ ਕਰਵਟ ਲੈ ਕੇ ਆ ਰਹੀ ਹੈ। ਇਹਦੇ 'ਚ ਵੱਡਾ ਸਵਾਲ ਨਾਲ ਇਹ ਵੀ ਜੁੜ ਜਾਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਹੁਣ ਗੱਠਜੋੜ ਦੇ ਤੌਰ ਤੇ ਚੱਲਣਗੇ ਜਾਂ ਬਸਪਾ ਤੇ ਅਕਾਲੀ ਦਲ ਦਾ ਗੱਠਜੋੜ ਹੋਏਗਾ, ਇਹ ਗੱਠਜੋੜ ਕਿਹੋ ਜਿਹੀ ਪਰਫਾਰਮੈਂਸ ਦੇਗਾ, ਇਸ ਦਾ ਫੈਸਲਾ ਤਾਂ ਪੰਜਾਬੀਆਂ ਨੇ ਕਰਨਾ। ਪਰ ਇਹ ਤੈਅ ਹੋ ਗਿਆ ਕਿ ਪੰਜਾਬ ਦੇ ਅੰਦਰ ਪਾਰਲੀਮੈਂਟ ਦੀਆਂ ਚੋਣਾਂ ਨੂੰ ਲੈ ਕੇ ਨਵਾਂ ਰਾਜਸੀ ਦੰਗਲ, ਨਵਾਂ ਦੌੜ, ਨਵੀਂ ਚੋਣ, ਨਵੀਆਂ ਪ੍ਰਸਥਿਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਪ੍ਰਸਥਿਤੀਆਂ 'ਚੋਂ ਕੌਣ ਪਾਰ ਨਿਕਲੇਗਾ, ਜਿਹੜਾ ਵੀ ਪਾਰਲੀਮੈਂਟ ਚੋਣਾਂ 'ਚੋਂ ਪਾਰ ਜਾਏਗਾ, ਇਹ ਬਿਲਕੁਲ ਸਹੀ ਹੈ ਅੱਗੇ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਆਉਣਗੀਆਂ, ਇਹ ਰਸਤਾ ਉਹਨਾਂ ਚੋਣਾਂ ਦੇ ਲਈ ਵੀ ਖੁੱਲ੍ਹਦਾ ਹੈ।